ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 490 ਪੋਸਟਾਂ ਰਹਿਣ ਵਾਲੀਆਂ ਜੀ। ਬਹੁਤ ਵਧੀਆ ਭਰਤੀ ਹੈ, ਬਹੁਤ ਵਧੀਆ ਪੋਸਟਾਂ ਰਹਿਣ ਵਾਲੀਆਂ। ਸਾਰੀ ਜਾਣਕਾਰੀ ਆਪਾਂ ਪੋਸਟਾਂ ਦੇ ਸੰਬੰਧ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਤਾਂ ਆਪਾਂ ਸਭ ਤੋਂ ਪਹਿਲਾਂ ਪੋਸਟਾਂ ਦੀ ਤੇ ਉਹਨਾਂ ਦੀ ਗਿਣਤੀ ਬਾਰੇ ਗੱਲ ਕਰਾਂਗੇ ਜੀ। ਜੂਨੀਅਰ ਐਗਜ਼ੀਕਿਊਟਿਵ ਆਰਕੀਟੈਕਚਰ ਤਿੰਨ ਪੋਸਟਾਂ ਜਾਰੀ ਹੋਈਆਂ ਜੀ। ਜੂਨੀਅਰ ਐਗਜ਼ੀਕਿਊਟਿਵ ਇੰਜੀਨੀਅਰਿੰਗ ਸਿਵਲ 90 ਪੋਸਟਾਂ ਜਾਰੀ ਹੋਈਆਂ ਜੀ। ਜੂਨੀਅਰ ਐਗਜ਼ੀਕਿਊਟਿਵ ਇੰਜੀਨੀਅਰਿੰਗ ਇਲੈਕਟ੍ਰੀਕਲ 106 ਪੋਸਟਾਂ ਜੀ। ਜੂਨੀਅਰ ਐਗਜ਼ੀਕਿਊਟਿਵ ਇਲੈਕਟ੍ਰੋਨਿਕਸ 278 ਪੋਸਟਾਂ ਜੀ। ਜੂਨੀਅਰ ਐਗਜ਼ੀਕਿਊਟਿਵ ਇਨਫੋਰਮੇਸ਼ਨ ਟੈਕਨੋਲੋਜੀ 13 ਪੋਸਟਾਂ। 490 ਪੋਸਟਾਂ ਇਹ ਰਹਿ ਗਈਆਂ ਜੀ ਕੁੱਲ। ਤੇ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ। ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੈ, ਡਾਊਨਲੋਡ ਕਰਿਓ, ਪੂਰਾ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰਿਓ ਤੇ ਆਪਣੀ ਕੈਟਾਗਰੀ ਵਾਈਜ਼ ਵੰਡ ਜ਼ਰੂਰ ਚੈੱਕ ਕਰ ਲਿਓ ਜੀ ਪੋਸਟਾਂ ਦੇ ਲਈ। ਨੈਕਸਟ ਪੋਸਟਾਂ ਦੇ ਸੰਬੰਧ ਵਿੱਚ ਯੋਗਤਾ ਦੀ ਗੱਲ ਕਰ ਲੈਂਦੇ ਜੀ। ਵੱਖ-ਵੱਖ ਪੋਸਟਾਂ ਵੱਖ-ਵੱਖ ਯੋਗਤਾਵਾਂ ਨੇ। ਜੂਨੀਅਰ ਐਗਜ਼ੀਕਿਊਟਿਵ ਆਰਕੀਟੈਕਚਰ, ਜਿਹਦੇ ਲਈ ਯੋਗਤਾ bachelor's degree in architecture and registered with Council of Architecture, eligible GATE 2024 test paper ਇਹਨਾਂ ਵੱਲੋਂ ਲਿਖਿਆ ਗਿਆ ਜੀ। Architecture and Planning GATE paper code AR ਲਿਖਿਆ ਗਿਆ ਜੀ। Junior Executive Engineering Civil, bachelor's degree in engineering technology in civil, ਇਹਨਾਂ ਵੱਲੋਂ ਲਿਖਿਆ ਗਿਆ ਜੀ Civil Engineering GATE paper code CE। Next ਹੈ ਜੀ ਜੂਨੀਅਰ ਐਗਜ਼ੀਕਿਊਟਿਵ ਇੰਜੀਨੀਅਰਿੰਗ ਇਲੈਕਟ੍ਰੀਕਲ, ਯੋਗਤਾ ਇਹਦੇ ਲਈ bachelor's degree in engineering technology in electrical ਤੇ ਪੇਪਰ ਕੋਡ ਇਹਨਾਂ ਵੱਲੋਂ ਲਿਖਿਆ ਗਿਆ ਜੀ Electrical Engineering GATE paper code EE। Junior Executive Electronics, ਇਹਦੇ ਲਈ ਯੋਗਤਾ ਇਹਨਾਂ ਵੱਲੋਂ bachelor's degree in engineering technology in electronics, telecommunication, electrical with specialization in electronics ਤੇ ਪੇਪਰ ਕੋਡ ਇਹਨਾਂ ਵੱਲੋਂ ਇਹਦੇ ਲਈ EC ਲਿਖਿਆ ਗਿਆ ਜੀ। ਨੈਕਸਟ ਹੈ ਜੀ ਜੂਨੀਅਰ ਐਗਜ਼ੀਕਿਊਟਿਵ ਇਨਫੋਰਮੇਸ਼ਨ ਟੈਕਨੋਲੋਜੀ, ਯੋਗਤਾ bachelor's degree in engineering technical in computer science, computer engineering, IT, electronics ਜਾਂ masters in computer application, MCA ਤੁਹਾਡੇ ਕੋਲ ਯੋਗਤਾ ਹੈਗੀ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਪੇਪਰ ਕੋਡ ਇਹਦੇ ਲਈ ਇਹਨਾਂ ਵੱਲੋਂ CS ਲਿਖਿਆ ਗਿਆ ਜੀ। ਇਹਨਾਂ ਪੋਸਟਾਂ ਦੇ ਲਈ ਏਜ ਲਿਮਿਟ ਇਹਨਾਂ ਵੱਲੋਂ 27 ਸਾਲ ਰੱਖੀ ਗਈ, 1/5/2024 ਤੱਕ ਏਜ ਰਿਲੈਕਸੇਸ਼ਨ ਵੱਖ-ਵੱਖ ਕੈਟਾਗਰੀ ਅਨੁਸਾਰ ਰਹਿਣ ਵਾਲਾ ਜੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਦੇ ਲਈ ਜ਼ਰੂਰੀ ਤਰੀਕਾਂ ਨੋਟ ਕਰ ਲਓ ਜੀ। Opening date for receipt of online applications 2 April 2024, closing date ਰਹਿਣ ਵਾਲੀ ਹੈ 1 ਮਈ 2024 ਜੀ। ਤੇ ਵੈਬਸਾਈਟ ਇਹਨਾਂ ਦੀ ਨੋਟ ਕਰ ਲਓ ਜੀ, AERO, ਇਸ ਵੈਬਸਾਈਟ ਨੂੰ ਲੌਗਇਨ ਕਰਨਾ ਜੀ। ਇਹਨਾਂ ਪੋਸਟਾਂ ਦੇ ਲਈ ਫੀਸ ਆਨਲਾਈਨ ਜੋ ਤੁਹਾਡੇ ਤੋਂ ਲਈ ਜਾਣੀ ਅਪਲਾਈ ਕਰਨ ਦੇ ਲਈ, ਜਨਰਲ ਕੈਟਾਗਰੀ ਦੇ ਲਈ 300 ਰੁਪਇਆ ਫੀਸ ਰੱਖੀ ਗਈ ਹੈ ਜੀ। SC, ST, PWD candidates ਤੇ ਜਿਨ੍ਹਾਂ ਨੇ ਅਪ੍ਰੈਂਟਿਸਸ਼ਿਪ 1 ਸਾਲ ਦੀ ਕੀਤੀ ਹੋਈ ਹੈ AAI ਦੀ ਤੇ ਫੀਮੇਲ ਕੈਂਡੀਡੇਟਸ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਰੱਖੀ ਗਈ ਜੀ। ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ, ਦੇ ਵਿੱਚ ਲਿੰਕ ਸਾਰੇ ਦਿੱਤੇ ਹੋਏ ਆ ਅਪਲਾਈ ਕਰਨ ਦੇ ਲਈ ਤੇ ਨੋਟੀਫਿਕੇਸ਼ਨ ਦਾ ਲਿੰਕ ਵੀ ਦਿੱਤਾ ਹੋਇਆ। ਪਹਿਲਾਂ ਸਾਰਾ ਨੋਟੀਫਿਕੇਸ਼ਨ ਰੀਡ ਕਰੋ ਜੀ, ਦੀ ਵੈਬਸਾਈਟ ਤੇ ਇਹ ਵਿਜ਼ਿਟ ਕਰਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਡਿਟੇਲਡ ਨੋਟੀਫਿਕੇਸ਼ਨ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ, ਡਾਊਨਲੋਡ ਕਰੋ ਤੇ ਪੂਰਾ ਪੜ੍ਹ ਕੇ ਪੋਸਟਾਂ ਦੇ ਲਈ ਅਪਲਾਈ ਕਰੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।